ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੇ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ। ਤੁਸੀਂ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta ID ਆ, ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਡਿਜ਼ਾਈਨ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਮਿਲ ਜੂਗਾ, ਭਾਵੇਂ ਤੁਸੀਂ ਆਪਣਾ ਪਾਰਟੀ ਵੇਅਰ ਫੈਬਰਿਕ ਲੈਣਾ, ਭਾਵੇਂ ਪ੍ਰਿੰਟਡ ਦੇ ਵਿੱਚ ਲੈਣਾਗਾ, ਭਾਵੇਂ ਆਪਣਾ ਕੋਈ ਵੈਦਰ ਦੇ ਅਕੋਰਡਿੰਗ ਤੁਸੀਂ ਫੈਬਰਿਕ ਚੂਜ਼ ਕਰਨਾਗਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਣਾ ਬੁਟੀਕ ਪੀਸ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਵਰਕ ਆ, ਹਰ ਇੱਕ ਤਰ੍ਹਾਂ ਦੀ ਸਟਿਚਿੰਗ ਹੈਗੀ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇਗੇ ਸਾਰੇ ਆਪਣੇ ਬਹੁਤ ਸੋਹਣੇ ਹਨਾ ਪ੍ਰਿੰਟ ਦੇ ਉੱਪਰ ਵਰਕ ਕਰਵਾਏ ਹੋਏ ਨੇ ਆਪਣੇ, ਸਾਰੇ ਕਾਟਨ ਦੇ ਹੀ, ਆਪਣੇ ਕੈਮਰਿਕ ਕਾਟਨ ਦੇ, ਕਿਉਂਕਿ ਬਾਰ-ਬਾਰ ਇਹਨਾਂ ਦੇ ਹੀ ਆਪਾਂ ਨੂੰ ਮੈਸੇਜ ਆਉਂਦੇ ਨੇ ਵੀ ਤੁਸੀਂ ਸਲਵਾਰ ਵਰਕ ਵਾਲੇ ਸੂਟ ਲੈ ਕੇ ਆਓ ਕਾਟਨ ਦੇ, ਕੈਮਰਿਕ ਦੇ ਹਨਾ। ਘੱਟੋ ਘੱਟ ਅਸੀਂ ਇਹ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਵੀਡੀਓ ਇਹਨਾਂ ਦੇ ਅਪਲੋਡ ਕਰ ਚੁੱਕੇ ਆਂਗੇ, ਇਸ ਤੋਂ ਬਾਅਦ ਵੀ ਕਰਾਂਗੇ। ਤੇ ਆਪਣੇ ਅੱਜ ਵੀ ਜਿਹੜੇ ਕਾਟਨ ਦੇ ਸੂਟ ਨੇ ਆਪਾਂ ਉਹੀ ਲੈ ਕੇ ਆਏ ਤੁਹਾਡੇ ਲਈ ਪ੍ਰਿੰਟ ਵਾਲੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਜੋ ਵੀ ਤੁਹਾਨੂੰ ਪਸੰਦ ਹੋਇਆ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਸਾਥੋਂ ਆਪਣਾ ਸੂਟ ਜਿਹੜਾ ਬਾਏ ਕਰ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਪਹਿਲਾ ਹੈਗਾ ਬਹੁਤ ਸੋਹਣਾ ਪ੍ਰਿੰਟ ਆ ਆਪਣਾ ਪਹਿਲਾ, ਇਹ ਸਕਾਈ ਤੇ ਆਪਣਾ ਰੋਇਲ ਬਲੂ, ਤਿੰਨ ਕਲਰਾਂ ਦਾ ਕੰਬੀਨੇਸ਼ਨ ਹੈਗਾ ਇਹ। ਸਕਾਈ ਕਲਰ ਦੀ ਤਾਂ ਇਹਦੀ ਬਾਟਮ ਆ, ਆਹ ਵਾਲਾ ਪ੍ਰਿੰਟ ਵਾਲੇ ਦੀ ਸ਼ਰਟ ਆ। ਕੈਮਰਿਕ ਕਾਟਨ ਦੇ ਸੂਟ ਹੀ ਨੇਗੇ ਸਾਰੇ ਆਪਣੇ, ਸਾਰੇ ਆਪਣੇ ਕੈਮਰਿਕ ਕਾਟਨ ਦੇ ਹੀ ਸੂਟ ਨੇਗੇ। ਦੇਖੋ ਫਲਾਰ ਵਾਲਾ ਕਿੰਨਾ ਸੋਹਣਾ ਇਹਦਾ ਪ੍ਰਿੰਟ ਹੈਗਾ ਸ਼ਰਟ ਦਾ, ਤੇ ਨਾਲ ਇਹਦੇ ਦੇਖੋ ਮੈਚਿੰਗ ਸਲਵਾਰ ਹੈਗੀ ਆਪਣੀ ਇਹ ਵਾਲੀ। ਇਹਦੇ ਦੇਖੋ ਸਾਰਾ ਤੇ ਵਰਕ ਹੋਇਆ ਹੈ ਸਲਵਾਰ ਤੇ। ਜਿਹੜੇ ਕਲਰ ਦੇਖੋ ਇਹਦੇ ਵਿੱਚ ਸੀਗੇ ਉਹੀ ਕਲਰ ਵਿੱਚ ਪਾ ਕੇ ਆਪਾਂ ਨੇ ਇਹਦੇ ਵਰਕ ਕਰਵਾਇਆ ਹੈਗਾ। ਬਹੁਤ ਸੋਹਣਾ ਜਿਹਾ ਆਪਣਾ ਵਰਕ ਹੋਇਆ ਹੈ ਬਾਟਮ ਤੇ, ਸਟ੍ਰੇਟ ਬਾਟਮ ਤੇ। ਤੁਸੀਂ ਆਪਣਾ ਸੇਮ ਜਿਹੜਾ ਸੂਟ ਬਾਏ ਕਰ ਸਕਦੇ ਹੋ। ਸਾਰੇ ਸੂਟ ਆਪਣੇ ਕੋਲ ਅਵੇਲੇਬਲ ਨੇ ਇਸ ਟਾਈਮ, ਕੋਈ ਵੀ ਆਪਣਾ ਸਿਲੈਕਟ ਕਰਕੇ ਲੈ ਸਕਦੇ ਹੋ ਤੁਸੀਂ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ ਇਹ ਵਾਲਾ ਵੀ ਆਪਣਾ ਕੈਮਰਿਕ ਦਾ ਹੀ ਹੈਗਾ। ਦੇਖੋ ਵਾਈਟ ਕਲਰ ਦੀ ਬਾਟਮ ਆ, ਸਕਾਈ ਕਲਰ ਦੀ, ਸੌਰੀ ਸਕਾਈ ਕਲਰ ਦੀ ਬਾਟਮ ਆ, ਵਾਈਟ ਪ੍ਰਿੰਟ ਵਾਲੀ ਆਪਣੀ ਸ਼ਰਟ ਹੈਗੀ। ਦੇਖੋ ਇਹ ਬਾਟਮ ਦੀਆਂ ਮੂਰੀਆਂ ਤੇ ਵਰਕ ਆ ਗਿਆ, ਸਾਰੀਆਂ ਮੂਰੀਆਂ ਤੇ ਤੁਹਾਨੂੰ ਡਿਫਰੈਂਟ ਵਰਕ ਮਿਲੂਗਾ, ਸਾਰੇ ਡਿਫਰੈਂਟ ਆਪਾਂ ਨੂੰ ਤੁਹਾਨੂੰ ਜਿਹੜੇ ਪ੍ਰਿੰਟ ਨੇਗੇ ਉਹ ਮਿਲਣਗੇ। ਦੇਖੋ ਇਹ ਵੀ ਆਪਣਾ ਕੈਮਰਿਕ ਦਾ ਗਾ, ਇਹ ਵਾਲਾ ਆਪਣਾ ਕੈਮਰਿਕ ਕਾਟਨ ਦਾ ਗਾ। ਤੇ ਤੁਸੀਂ ਆਪਣਾ ਕਿਵੇਂ ਮਰਜ਼ੀ ਹਨਾ ਇਹ ਵਾਲਾ ਸੂਟ ਆ ਜਿਹੜਾ ਆਪਣਾ ਬਾਏ ਕਰ ਸਕਦੇ ਹੋਗੇ। ਕੈਮਰਿਕ ਕਾਟਨ ਦੀ ਸ਼ਰਟ ਆ, ਵਿੱਚ ਥੋੜਾ ਜਿਹਾ ਦੇਖੋ ਬੇਬੀ ਪਿੰਕ ਜਿਹਾ ਸ਼ੇਡ ਆ ਇਹਦੇ ਵਿੱਚ, ਬਹੁਤ ਸੋਹਣਾ ਪ੍ਰਿੰਟ ਆ ਇਹ, ਡਿਫਰੈਂਟ ਜਗ੍ਹਾ ਅਲੱਗ-ਅਲੱਗ ਸ਼ੇਡ ਜੀ ਵਿੱਚ ਪੈਂਦੀ ਹੈ। ਦੇਖੋ ਇਹਦੇ ਬੇਬੀ ਪਿੰਕ ਆ, ਵਿੱਚ ਇਹਦੇ ਆਪਣਾ ਮਹਿਰੂਨ ਜਿਹਾ ਤੇ ਆਪਣਾ ਸਕਾਈ ਹੈਗਾ। ਦੇਖੋ ਬਹੁਤ ਸੋਹਣੀ ਪ੍ਰਿੰਟਿੰਗ ਹੈਗੀ, ਸਾਰੀਆਂ ਮੂਰੀ ਦੇ ਉੱਪਰ ਵਰਕ ਆ ਗਿਆ। ਇਹ ਵੀ ਆਪਣਾ ਲੈ ਸਕਦੇ ਹੋ ਤੁਸੀਂ। ਸਾਰੇ ਸੂਟ ਆਪਣੇ ਕੋਲ ਇਸ ਟਾਈਮ ਹੈਗੇ ਨੇਗੇ। ਦੇਖੋ ਆਹ ਵਾਲਾ ਸੂਟ ਜਿਹੜਾ ਕੋਈ ਆਪਣਾ ਪਹਿਲਾਂ ਪੇਮੈਂਟ ਕਰਕੇ ਪਹਿਲਾਂ ਬੁੱਕ ਕਰਵਾ ਲੈਂਦਾ ਹਨਾ, ਉਸੇ ਨੂੰ ਸੂਟ ਦਿੱਤਾ ਜਾਂਦਾ ਹੈਗਾ। ਬਾਕੀ ਤੁਸੀਂ ਆਪਣਾ ਜੇ ਕੋਈ ਹੋਰ ਆਪਣੀ ਪ੍ਰਿੰਟਿੰਗ ਵਗੈਰਾ ਦੇਖਣੀ ਹੋ ਕਿਸੇ ਹੋਰ ਫੈਬਰਿਕ 'ਚ, ਆਪਣੀ ਉਹ ਦੇਖ ਸਕਦੇ ਹੋ। ਦੇਖੋ ਜਿਹੜਾ ਆਹ ਵਾਲਾ ਹੈਗਾ ਆਪਣਾ, ਇਹ ਵੀ ਆਪਣਾ ਸਟ੍ਰੇਟ ਮੂਹਰੀ ਤੇ ਹੀ ਵਰਕ ਹੋਇਆ ਹੈਗਾ। ਬਹੁਤ ਸੋਹਣੀ ਦੇਖੋ ਇਹਦੇ ਨਾਲ ਸ਼ਰਟ ਆ ਗਈ ਇੱਦਾਂ। ਆਹ ਵਾਲੀ ਦੇਖੋ ਸ਼ਰਟ ਆ ਗਈ, ਰਸਟ ਜਿਹਾ ਕਲਰ ਹੈਗਾ, ਮਜੈਂਟਾ ਕਲਰ ਹੈਗਾ ਤੇ ਪੀਚ ਕਲਰ ਦੀ ਜਿਹੜੀ ਬਾਟਮ ਹੈਗੀ ਆਪਾਂ ਨੇ ਉਹ ਲਾਈ ਹੈਗੀ। ਤੇ ਦੇਖੋ ਇਹਦੇ ਸਟ੍ਰੇਟ ਮੂਹਰੀ ਤੇ ਹੀ ਵਰਕ ਆ। ਤੁਸੀਂ ਆਪਣਾ ਇਹ ਜਿਹੜਾ ਸੇਮ ਹੈਗਾ ਸੇਮ ਲੈ ਸਕਦੇ ਹੋਗੇ। ਆਪਣੇ ਕੋਲ ਕੈਮਰਿਕ ਦੇ ਵਿੱਚ ਹੋਰ ਵੀ ਕਾਫੀ ਸਾਰੇ ਪ੍ਰਿੰਟ ਨੇਗੇ, ਤੁਸੀਂ ਕੈਮਰਿਕ ਦੇ ਵਿੱਚ ਆਪਣਾ ਹੋਰ ਵੀ ਟਰਾਈ ਕਰ ਸਕਦੇ ਹੋ। ਸਾਰੀਆਂ ਮੂਹਰੀਆਂ ਤੇ ਤੁਹਾਨੂੰ ਡਿਫਰੈਂਟ ਵਰਕ ਮਿਲੂਗਾ, ਵਰਕ ਤੁਹਾਨੂੰ ਉਹੀ ਮਿਲੂਗਾ ਜਿਹੜਾ ਆਪਣਾ ਪ੍ਰਿੰਟ ਦੇ ਵਿੱਚ ਸ਼ੇਡ ਹੋਊਗਾ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ ਇਹ ਵਾਲਾ ਵੀ ਆਪਣਾ ਬਹੁਤ ਸੋਹਣਾ ਗਾ। ਦੇਖੋ ਕਾਫੀ ਸੋਹਣਾ ਜਿਹਾ ਪਿਆਰਾ ਜਿਹਾ ਕਲਰ ਹੈਗਾ। ਦੇਖੋ ਇਹ ਸੀ ਗ੍ਰੀਨ ਜਿਹੜਾ ਬੋਟਲ ਗ੍ਰੀਨ ਜਿਹਾ ਕਲਰ ਹੁੰਦਾ ਉਹ ਵਾਲਾ ਕਲਰ ਆ। ਦੇਖੋ ਸਲਵਾਰ ਦਾ, ਸ਼ਰਟ ਦੇਖੋ ਕਿੰਨੀ ਸੋਹਣੀ ਹੈਗੀ। ਆਹ ਵਾਲੀ ਸ਼ਰਟ ਦੀ ਪ੍ਰਿੰਟਿੰਗ ਹੈਗੀ ਤੇ ਆਹ ਵਾਲੀ ਦੇਖੋ ਬਾਟਮ ਦੀ, ਬਹੁਤ ਪਿਆਰਾ ਜਿਹਾ ਲੱਗ ਰਿਹਾ। ਤਾਂ ਡਿਫਰੈਂਟ ਜਿਹੇ ਸ਼ੇਡ ਨੇ ਅੱਜ ਵਾਲੇ ਸਾਰੇ ਸੂਟਾਂ ਦੇ ਆਪਣੇ, ਡਿਫਰੈਂਟ ਜਿਹੇ ਵਰਕ ਨਾਲ ਤਿਆਰ ਹੋਏ ਹੋਏ ਨੇ। ਦੇਖੋ ਆਪਣੇ ਸਾਰੇ ਕਿੰਨੀ ਸੋਹਣੀ ਸ਼ੇਡ ਹੈਗੀ, ਕਾਫੀ ਸੋਹਣਾ ਆਪਣਾ ਪ੍ਰੋਫੈਸ਼ਨਲ ਜਿਹਾ ਸੂਟ ਲੱਗਦਾ ਹੈਗਾ। ਦੇਖੋ ਵੀਅਰ ਕੀਤਾ ਹੋਇਆ ਇੱਦਾਂ ਕੱਲੀ ਮੂਹਰੀ ਤੇ ਵਰਕ ਵਾਲਾ। ਤੁਸੀਂ ਆਪਣਾ ਕੋਈ ਬਾਂਹ ਤੇ ਪੈਚ ਵਗੈਰਾ ਨਾਲ ਐਡ ਕਰਵਾਉਣਾ ਹੋ ਜਾਂ ਬਾਂਹ ਤੇ ਕੋਈ ਬੂਟੀ ਵਗੈਰਾ ਹਨਾ, ਜਿਵੇਂ ਸ਼ਰਟ ਤੇ ਉਹਦਾ ਆਪਣਾ ਕੋਈ ਪ੍ਰਿੰਟ ਹਾਈਲਾਈਟ ਕਰਵਾ ਕੇ ਤੁਸੀਂ ਸੂਟ ਲੈਣਾ ਹੋਊਗਾ ਤਾਂ ਆਪਣਾ ਉੱਦਾਂ ਵੀ ਲੈ ਸਕਦੇ ਹੋ ਵੀ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ ਇਹ ਵੀ ਆਪਣੀ ਸਾਰੀ ਸੋਹਣੇ ਸੂਟ ਨੇਗੇ। ਦੇਖੋ ਇਹ ਵੀ ਬਹੁਤ ਸੋਹਣਾ ਬਰੀਕ ਬਰੀਕ ਜਿਹੇ ਪ੍ਰਿੰਟ ਵਾਲਾ ਹੈਗਾ ਆਪਣਾ। ਇੱਦਾਂ ਆਪਾਂ ਹਰ ਇੱਕ ਕਸਟਮਰ ਦੀ ਚੋਇਸ ਦਾ ਸੂਟ ਲੈਂਦੇ ਹੈਗੇ। ਆਪਣੇ ਕੋਲੇ ਬਰੀਕ ਪ੍ਰਿੰਟ ਵਾਲੇ ਵੀ ਨੇ, ਵੱਡੇ ਫਲਾਵਰ ਵਾਲੇ ਵੀ ਨੇ, ਜਿਹਨੂੰ ਜਿਵੇਂ ਪਸੰਦ ਹੋਇਆ ਆਪਣਾ ਉਵੇਂ ਲੈ ਸਕਦੇ ਹੋ। ਦੇਖੋ ਆਹ ਇਹਦੀ ਮੂਹਰੀ ਤੇ ਵਰਕ ਆ ਗਿਆ, ਇਹਦੀ ਸ਼ਰਟ ਆ ਗਈ ਤੇ ਆਹ ਵਾਲਾ ਇਹਦੀ ਮੂਹਰੀ ਤੇ ਵਰਕ ਆ ਗਿਆ। ਬਹੁਤ ਸੋਹਣੀ ਜਿਹੀ ਪ੍ਰਿੰਟਿੰਗ ਆ ਇਹਦੀ। ਤੁਸੀਂ ਆਪਣਾ ਇਹ ਸੇਮ ਲੈ ਸਕਦੇ ਹੋਗੇ, ਜਿਹੜਾ ਤੁਹਾਨੂੰ ਪਸੰਦ ਹੈਗਾ ਉਹੀ ਆਪਣਾ ਸਕਰੀਨਸ਼ਾਟ ਭੇਜ ਕੇ ਲੈ ਸਕਦੇ ਹੋ। ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ, ਆਪਣੇ ਕਾਫੀ ਵੀਡੀਓ ਇਹੋ ਜਿਹੇ ਅਪਲੋਡ ਕੀਤੀਆਂ ਨੇਗੀਆਂ ਵੀ ਜੇਕਰ ਤੁਸੀਂ ਇਹ ਇਕੱਲਾ ਸੂਟ ਲੈਣਾ ਕੈਮਰਿਕ ਦਾ ਤਾਂ ਤੁਹਾਨੂੰ 700 800 ਦੀ ਰੇਂਜ ਦੇ ਵਿੱਚ ਪੈ ਜਾਂਦਾ ਹੈਗਾ, ਤੇ ਤੁਸੀਂ ਮੂਹਰੀ ਤੇ ਇਕੱਲੀ ਮੂਹਰੀ ਤੇ ਵਰਕ ਕਰਵਾ ਕੇ ਲਓਗੇ ਤਾਂ ਤੁਹਾਨੂੰ 1200 1250 ਹਨਾ, ਥੋੜਾ ਥੋੜਾ ਬਹੁਤਾ ਵਰਕ ਦੇ ਅਕੋਰਡਿੰਗ ਚੇਂਜ ਹੋ ਜਾਂਦਾ ਬਸ ਪ੍ਰਾਈਸ। 1200 1250 ਦੇ ਵਿੱਚ ਤੁਹਾਨੂੰ ਇਹ ਸੂਟ ਪੈ ਜਾਂਦਾ ਹੈਗਾ। ਤੇ ਬਾਕੀ ਜੇ ਤੁਸੀਂ ਬਾਂਹ ਵਗੈਰਾ ਤੇ ਐਡ ਕਰਾਉਣਾ, ਸ਼ਰਟ ਤੇ ਐਡ ਕਰਾਉਣਾ, ਉਸ ਅਕੋਰਡਿੰਗ ਵੱਧ ਜੂ। ਜੇ ਤੁਸੀਂ ਦੁਪੱਟਾ ਲਗਵਾਉਣਾ ਗਾ ਤਾਂ ਉੱਦਾਂ ਹੋ ਜਾਂਦਾ। ਦੇਖੋ ਆਹ ਵੀ ਆਪਣਾ ਬਹੁਤ ਸੋਹਣਾ ਪ੍ਰਿੰਟ ਹੈਗਾ, ਬਲੈਕ ਕਲਰ ਦੀ ਸਲਵਾਰ ਹੈਗੀ, ਇੱਦਾਂ ਬਲੈਕ ਸਲਵਾਰ ਤੇ ਵਰਕ ਹੈਗਾ। ਤੇ ਆਹ ਕਮੀਜ਼ ਦੇਖੋ ਇਹਦਾ ਬਹੁਤ ਸੋਹਣਾ ਗਾ। ਆਹ ਵਾਲਾ ਇਹਦੀ ਸ਼ਰਟ ਹੈਗੀ, ਬਹੁਤ ਸੋਹਣੀ ਜਿਹੀ ਪ੍ਰਿੰਟਿੰਗ ਆ। ਦੇਖੋ ਇਹਦੀ ਵੀ ਵਰਕ ਤੇ ਕਾਫੀ ਵਧੀਆ ਕੀਤਾ ਹੋਇਆ ਹੈਗਾ, ਹੈਵੀ ਹੈ ਵਰਕ ਕੀਤਾ ਹੋਇਆ ਆਪਣਾ ਮੂਹਰੀ ਤੇ ਹੈਗਾ ਤੇ ਉਸ ਤੋਂ ਬਾਅਦ ਉੱਪਰ ਨੂੰ ਇਹਦੇ ਬੂਟੀ ਹੈਗੀ। ਜਿਹੜੀ ਪ੍ਰਿੰਟਿੰਗ ਹੈ ਇਹਦੀ ਕਾਫੀ ਸੋਹਣੀ, ਵਿੱਚ ਮਜੈਂਟਾ ਜਿਹਾ ਸ਼ੇਡ ਹੈਗਾ ਤੇ ਵਿੱਚ ਵਾਈਟ ਦੇ ਆਪਣਾ ਗ੍ਰੀਨ ਜਿਹਾ ਹੈਗਾ। ਬਹੁਤ ਸੋਹਣੀ ਖੂਬਸੂਰਤ ਪ੍ਰਿੰਟਿੰਗ ਆਪਣੀ ਇਹ ਵੀ ਕੈਮਰਿਕ ਦੇ ਵਿੱਚ। ਹਾਂਜੀ, ਨੈਕਸਟ ਦੇਖੋ ਆਪਣਾ ਜਿਹੜਾ ਇਹ ਵਾਲਾ ਹੈਗਾ, ਇਹ ਗ੍ਰੀਨ ਜਿਹੀ ਆਪਣੀ ਬਾਟਮ ਹੈਗੀ ਇੱਦਾਂ। ਇਹਦੇ ਨਾਲ ਦੇ ਆਪਣੇ ਕਾਫੀ ਸਾਰੇ ਸੇਲ ਹੋਏ ਨੇਗੇ। ਦੇਖੋ ਐਦਾਂ ਦੇ ਇਹ ਵਰਕ ਆਪਣਾ ਪਿੰਕ ਸ਼ੇਡ ਤੇ ਵੀ ਹੋਇਆ ਹੋਇਆ ਸੀ ਆਹ ਵਾਲਾ ਵਰਕ, ਤੇ ਇਹ ਤੇ ਬਲੈਕ ਤੇ ਵੀ ਹੋਇਆ ਹੋਇਆ ਹੈਗਾ। ਇਹ ਵਾਲੀ ਇਹਦੀ ਸ਼ਰਟ ਆ ਗਈ ਦੇਖੋ ਇਹਦੀ, ਇਕੱਲੇ ਬਲੈਕ ਥ੍ਰੈਡ ਦੇ ਨਾਲ ਆਪਾਂ ਨੇ ਤੇ ਵਰਕ ਕੀਤਾ ਹੈਗਾ। ਤੁਸੀਂ ਨਾਲ ਆਪਣਾ ਕੋਈ ਹੋਰ ਬਾਂਹ ਵਗੈਰਾ ਦਾ ਐਡ ਕਰਵਾਉਣਾ ਆਪਣਾ ਉੱਦਾਂ ਕਰ ਸਕਦੇ ਹੋ। ਜੇਕਰ ਦੁਪੱਟਾ ਲਗਵਾਉਣਾਗਾ ਪਿਓਰ ਦਾ, ਪਿਓਰ ਸ਼ਿਫੋਨ ਦਾ, ਸੁਪਰ ਨੈਟ ਦਾ, ਹਨਾ, ਜਿਵੇਂ ਤੁਹਾਨੂੰ ਪਸੰਦ ਆਪਣਾ ਉਵੇਂ ਲੈ ਸਕਦੇ ਹੋ। ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਵੇਖੋ ਆਪਣੇ ਕੈਮਰਿਕ ਦੇ। ਹਾਂਜੀ, ਨੈਕਸਟ ਆਪਣਾ ਇਹ ਹੈਗਾ, ਦੇਖੋ ਇਦਾਂ ਇਹ ਵਾਲੇ ਦੀ ਮੂਹਰੀ ਤੇ ਵਰਕ ਹੋਇਆ ਹੈਗਾ ਐਵੇਂ। ਸਕਾਈ ਕਲਰ ਦੀ ਸਲਵਾਰ ਹੈਗੀ ਤੇ ਆਹ ਵਾਲਾ ਦੇਖੋ ਇਹਦੀ ਸ਼ਰਟ ਹੈਗੀ ਐਵੇਂ। ਇਹ ਵੀ ਆਪਣੀ ਬਰੀਕ ਜਿਹੀ ਬੂਟੀ ਵਾਲੀ ਹੈਗੀ। ਗ੍ਰੇ ਜਿਹਾ ਕਲਰ ਦੇਖੋ ਵਿੱਚ ਇਹਦੇ, ਫਿਰ ਆਪਣਾ ਯੈਲੋ ਜਿਹਾ ਸ਼ੇਡ ਹੈਗਾ ਤੇ ਸਕਾਈ ਕਲਰ ਦੀ ਆਪਣੀ ਜਿਹੜੀ ਇਹ ਸ਼ਰਟ ਹੈਗੀ, ਬਾਟਮ ਹੈਗੀ, ਸੌਰੀ। ਹਾਂਜੀ, ਆਹ ਵਾਲੇ ਪ੍ਰਿੰਟ ਮੈਂ ਤੁਹਾਨੂੰ ਐਦਾਂ ਹੀ ਦਿਖਾ ਰਹੀ ਹਾਂਗੀ ਵੀ ਦੇਖੋ, ਇਹ ਤੁਸੀਂ ਆਪਣੇ ਐਵੇਂ ਵੀ ਬਾਏ ਕਰ ਸਕਦੇ ਹੋ। ਕਾਫੀ ਸਾਰੇ ਸੂਟ ਨੇ ਆਪਣੇ ਕੋਲ। ਇਹ ਵਾਲਾ ਪ੍ਰਿੰਟ ਕੈਮਰਿਕ ਦੇ ਵਿੱਚ ਹੀ ਹੈਗਾ, ਕੈਮਰਿਕ ਦੀ ਹੀ ਬਾਟਮ ਮਿਲੂ ਤੁਹਾਨੂੰ ਪਲੇਨ। ਐਦਾਂ ਪ੍ਰਿੰਟ ਆ ਦੇਖੋ ਇਹਦਾ। ਇਹ ਤੁਸੀਂ ਆਪਣਾ ਐਦਾਂ ਵੀ ਬਾਏ ਕਰ ਸਕਦੇ ਹੋ, ਤੁਹਾਨੂੰ ਇਹ 700 800 ਦੇ ਪ੍ਰਾਈਸ ਦੇ ਵਿੱਚ ਪੈ ਜਾਂਦਾ ਸੂਟ। ਜੇਕਰ ਤੁਸੀਂ ਮੂਹਰੀ ਤੇ ਵਰਕ ਨਾਲ ਲੈਣਾ ਤਾਂ 1200 1250 ਦੇ ਵਿੱਚ ਪੈਂਦਾ। ਦੇਖੋ, ਇਹ ਆਪਣੇ ਕੋਲ ਸੇਮ ਪ੍ਰਿੰਟ ਅਵੇਲੇਬਲ ਆ, ਤੁਸੀਂ ਲੈ ਸਕਦੇ ਹੋ। ਹੋਰ ਵੀ ਕਾਫੀ ਪ੍ਰਿੰਟ ਨੇ ਆਪਣੇ ਕੋਲ। ਦੇਖੋ, ਇਹ ਵੀ ਕਿੰਨਾ ਸੋਹਣਾ ਹੈ, ਦੇਖੋ ਖੂਬਸੂਰਤ ਵਾਈਟ ਦੇ ਵਿੱਚ। ਇਹ ਇਹਦੇ ਨਾਲ ਬਾਟਮ ਹੈਗੀ, ਕਾਫੀ ਸੋਹਣੀ ਜਿਹੀ ਪ੍ਰਿੰਟਿੰਗ ਹੈ ਇਹਦੀ ਵੀ। ਗਰਲਿਸ਼ ਜਿਹੀ ਲੁੱਕ ਵਾਲਾ ਸੂਟ ਹੈਗਾ ਇਹ। ਹਾਂਜੀ, ਇਹ ਵਾਲਾ ਦੇਖੋ, ਇਹਦੇ ਵਿੱਚ ਡੱਬੇ ਜਿਹੇ ਬਣੇ ਹੋਏ ਨੇ ਇਦਾਂ ਤੇ ਲਾਈਟ ਸ਼ੇਡ ਦੀ ਆਪਾਂ ਨੇ ਇਹਦੀ ਬਾਟਮ ਰੱਖੀ ਹੈ। ਕਾਫੀ ਸੋਹਣੇ ਖੂਬਸੂਰਤ ਸੂਟ ਨੇਗੇ ਆਪਣੇ। ਤੁਸੀਂ ਜਿਵੇਂ ਤੁਹਾਨੂੰ ਪਸੰਦ ਹੋਇਆ, ਤੁਸੀਂ ਆਪਣਾ ਉਵੇਂ ਹੀ ਲੈ ਸਕਦੇ ਹੋ। ਹਾਂਜੀ, ਇਹ ਮੂਹਰੀ ਤੇ ਵਰਕ ਵਾਲੇ ਆਪਾਂ ਤੁਹਾਨੂੰ ਸੂਟ ਦਿਖਾਏ ਸੀਗੇ ਸਾਰੇ। ਇਹਨਾਂ ਵਿੱਚ ਜਿਵੇਂ ਤੁਹਾਨੂੰ ਕੋਈ ਪਸੰਦ ਹੋਇਆ ਹਨਾ, ਆਪਣੀ ਪਸੰਦ ਦੇ ਅਕੋਰਡਿੰਗ, ਚੋਇਸ ਦੇ ਅਕੋਰਡਿੰਗ ਸਕਰੀਨਸ਼ਾਟ ਭੇਜ ਕੇ ਆਪਣਾ WhatsApp ਤੇ ਸਾਨੂੰ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।